ਐਮਪੀ amritpal singh ਦੇ ਭਰਾ harpreet singh ਨੂੰ ਅੱਜ ਫਿਲੌਰ ਦੀ ਅਦਾਲਤ ਨੇ 14 ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ। ਦੱਸਦੇ ਕਿ ਪੁਲਿਸ ਨੇ amritpal ਸਿੰਘ ਦੇ ਭਰਾ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ, ਜਿਸ ਨੂੰ ਅੱਜ ਹੀ ਡਰੱਗ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਕੋਲੋਂ 4 ਗ੍ਰਾਮ ਆਈਸ ਡਰੱਗਸ ਬਰਾਮਦ ਕੀਤੀ ਗਈ ਸੀ। ਇਸ ਦੇ ਨਾਲ ਹੀ ਉਸ ਦੇ ਦੋ ਸਾਥੀ 14 ਦਿਨਾਂ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ, ਜਿਨ੍ਹਾਂ ਨੇ ਮੀਡੀਆ ਅੱਗੇ ਕੁਝ ਵੀ ਨਹੀਂ ਬੋਲਿਆ ਤੇ ਕੁਝ ਵੀ ਬੋਲਣ ਨੂੰ ਇਨਕਾਰ ਕਰ ਦਿੱਤਾ। ਦੱਸਦੇ ਕਿ ਅੱਜ ਹੀ ਜਲੰਧਰ ਪੁਲਿਸ ਵੱਲੋਂ ਇੱਕ ਪ੍ਰੈਸ ਵਾਰਤਾ ਵੀ ਕੀਤੀ ਗਈ ਸੀ, ਜਿਸ ਵਿੱਚ ਕਈ ਖੁਲਾਸੇ ਵੀ ਪੁਲਿਸ ਵੱਲੋਂ ਕੀਤੇ ਗਏ ਸੀਗੇ ਤੇ ਹੁਣ ਪੁਲਿਸ ਵੱਲੋਂ 14 ਦਿਨਾਂ ਦੀ ਨਿਆਇਕ ਹਿਰਾਸਤ ਵਿੱਚ amritpal ਸਿੰਘ ਦੇ ਭਰਾ harpreet singh ਨੂੰ ਭੇਜ ਦਿੱਤਾ ਗਿਆ ਹੈ।
ਹਾਂਜੀ, ਸਾਡੇ ਸਾਹਮਣੇ ਖੜੇ ਆ।
ਕੀ ਨਾਂ ਅੰਕਲ ਆਪਣਾ? ਅੰਕਲ ਜੀ, ਕੀ ਨਾਂ ਆਪਣਾ? ਨਾਂ ਕੀ ਆਪਣਾ?
ਨਾਮ ਮੇਰਾ ਸੁਖਚੈਨ ਸਿੰਘ ਹੈ। ਹਾਂਜੀ, ਸੁਖਚੈਨ।
ਤੁਸੀਂ ਇਹਨਾਂ ਦੇ ਪਰਿਵਾਰ ਚੋਂ?
ਹਾਂਜੀ ਹਾਂਜੀ।
ਚਾਚਾ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਉਹਨਾਂ ਨੂੰ
ਤੁਹਾਨੂੰ ਮੁਲਾਕਾਤ ਦਾ ਟਾਈਮ ਦੇ ਰਹੇ ਤੇ ਨਹੀਂ ਦੇ ਰਹੇ ਪੁਲਿਸ ਵਾਲੇ?
ਨਹੀਂ, ਅਜੇ ਤੱਕ ਤੇ ਕੋਈ ਟਾਈਮ ਨਹੀਂ, ਤੁਹਾਡੇ ਸਾਹਮਣੇ ਹੀ ਆ, ਖੜੇ ਆ। ਜਦੋਂ ਕੋਈ ਹੋ ਜਾਂਦੀ ਤੁਹਾਡੇ ਨਾਲ ਕਰ ਲੈਂਦੇ ਗੱਲ ਕਰਾਂਗੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡੇ ਇੱਥੇ ਦਾ ਭਤੀਜੇ ਨੂੰ ਇੱਥੇ phillaur ਪੁਲਿਸ ਨੇ ਅਰੈਸਟ ਕੀਤਾ?
ਇਹ ਅੱਜ ਮੀਡੀਆ ਤੋਂ ਹੀ ਪਤਾ ਲੱਗਾ ਕਿ ਜਲੰਧਰ ਪੁਲਿਸ ਨੇ।
ਕੋਈ ਸਰ ਕੰਪਲੇਂਟ ਵਗੈਰਾ ਵੀ ਲਿਖਵਾਈ ਸੀ ਤੁਸੀਂ ਲਾਪਤਾ ਦੀ?
ਨਹੀਂ, ਅਸੀਂ ਤੇ ਰਾਤ ਜਦੋਂ ਪਤਾ ਲੱਗਾ ਅਸੀਂ ਪਲੀਜ਼, ਮੈਂ ਤਾਂ ਕਹਿੰਦਾ ਤੁਸੀਂ 2 ਮਿੰਟ ਰੁਕ ਜਾਓ ਜੀ, ਆ ਕੋਈ ਵੇਖਦੇ ਆ।
ਠੀਕ ਹੈ।
ਪਿਤਾ ਜੀ ਵੱਲੋਂ ਇੱਕ ਗੱਲ ਆਖੀ ਗਈ ਸੀ ਕਿ ਜਦੋਂ ਪੁਲਿਸ ਨੇ ਹਿਰਾਸਤ 'ਚ ਲਿਆ, ਹਾਲਾਂਕਿ ਮੀਡੀਆ ਤੋਂ ਹੀ ਪਤਾ, ਸਾਨੂੰ ਆਈ ਨਹੀਂ ਕੋਈ ਜਾਣਕਾਰੀ।
ਅਜੇ ਤੱਕ ਉਹਨਾਂ ਨਾਲ ਮੁੜ ਕੇ ਕੰਟੈਕਟ ਨਹੀਂ ਹੋਇਆ ਵੀ ਉਹਨਾਂ ਨੇ ਕੀ ਕਿਹਾ।
ਤੁਹਾਡੀ ਮੁਲਾਕਾਤ ਹੋਈ ਇਹਦੇ ਨਾਲ?
ਨਹੀਂ, ਅਜੇ ਨਹੀਂ ਹੋਈ, ਅਜੇ।
ਹਲੇ ਨਹੀਂ ਹੋਈ।
ਇੱਕ ਜਿਹੜਾ ਸੰਦੀਪ ਦਾ ਨਾਂ ਲਿਆ ਜਾਂਦਾ ਵਾ, ਕਿਸੇ ਨੂੰ ਪਤਾ ਪਰਿਵਾਰ ਨੂੰ?
ਤੁਹਾਡੇ ਕੋਲ ਪਤਾ ਲੱਗਾ ਅਸੀਂ ਸੰਦੀਪ ਦੇ ਬਾਰੇ
ਮਤਲਬ ਕਿ ਕਿਸੇ ਤਰੀਕੇ ਨਾਲ ਨਹੀਂ ਪਤਾ ਸੀਗਾ। ਤੇ ਇਹ ਲਵਪ੍ਰੀਤ ਤੇ ਹਰਪ੍ਰੀਤ ਦੋਨੋਂ ਇਕੱਠੇ ਹੀ ਸੀਗੇ, ਇਹਦੀ ਜਾਣਕਾਰੀ ਸੀਗੀ ਕੱਲ?
ਇਹਦੇ ਬਾਰੇ ਵੀ ਸਾਨੂੰ ਕੋਈ ਪਤਾ ਨਹੀਂ।
ਘਰੋਂ ਕਦੋਂ ਨਿਕਲੇ?
ਕਿਉਂਕਿ ਪਿਤਾ ਜੀ ਕਹਿ ਰਹੇ ਸੀ ਉਹ ਤਾਂ ਰਈਏ ਜਾਣ ਵਾਸਤੇ ਨਿਕਲੇ ਸੀ।
ਨਿਕਲੇ ਘਰੋਂ ਇਹ ਜਿਹੜੇ ਘਰ।
ਕਿੰਨੇ ਕਿੰਨੇ ਵਜੇ ਜੀ?
1:30 2 ਵਜੇ।
1:30 2 ਵਜੇ ਦੁਪਹਿਰ ਦੇ?
ਹਾਂਜੀ।
ਤੇ ਰਾਤ ਨੂੰ ਕਿੰਨੇ ਕੁ ਵਜੇ ਪਤਾ ਲੱਗਦਾ ਕਿ ਸਵੇਰੇ?
5-6 ਵਜੇ ਤੱਕ ਨਹੀਂ ਆਏ ਉਦੋਂ ਫਿਰ
ਮਿਸਿੰਗ ਕੰਪਲੇਂਟ ਲਿਖਾਈ?
ਫੋਨ ਕੀਤਾ, ਫੋਨ ਸਵਿਚ ਆਫ ਆ ਰਿਹਾ ਸੀਗਾ ਜੀ?
ਸਵੇਰੇ।
ਠੀਕ ਠੀਕ।
ਮਿਸਿੰਗ ਰਿਪੋਰਟ ਲਿਖਾਈ ਕੋਈ?
ਨਹੀਂ, ਰਿਪੋਰਟ ਅਸੀਂ ਤੇ ਲੱਭ ਹੀ ਰਹੇ ਹਾਂ। ਸਾਨੂੰ ਤਾਂ ਉਹਨੇ ਚਿਰ ਨੂੰ ਸਵੇਰੇ ਸਾਨੂੰ ਰਾਤ ਇੱਕ ਨਾ ਪਤਾ ਲੱਗ ਗਿਆ ਵੀ ਪੁਲਿਸ ਨੇ ਰਾਤ ਨੂੰ ਲੈ ਲਿਆ, ਇਹ ਨਹੀਂ ਪਤਾ ਕਿਹੜੀ ਪੁਲਿਸ ਨੇ।
ਫੋਨ ਕਿੰਨੇ ਕੁ ਵਜੇ ਬੰਦ ਹੋਇਆ? ਕਿਉਂਕਿ 1:30 ਵਜੇ ਦੀ ਗੱਲ ਆਖਦੇ ਹੋ, 6 7 8 ਵਜੇ ਤੱਕ।
ਉਹ ਤੇ ਦੇਖੋ ਰੂਟੀਨ ਦੇ ਨਾਲ ਹੀ ਆ, ਆਪਾਂ 2-4 ਘੰਟੇ ਤੇ ਹੀ ਹੁੰਦਾ ਵੀ ਆ ਜਾਂਦਾ ਬੰਦਾ, ਉਹ ਕਿਹੜਾ ਕੋਈ ਬੱਚਾ ਤਾਂ ਹੈ ਨਹੀਂ ਆ।
ਬਿਲਕੁਲ ਠੀਕ ਹੈ।
ਇਸ ਕਰਕੇ ਜਦੋਂ 6 ਵਜੇ ਨਹੀਂ ਆਇਆ ਤੇ ਫਿਰ ਅਸੀਂ ਉਹ ਕਰ ਲੱਗੇ, ਉਹ ਬੰਦ ਆ ਰਿਹਾ ਹੈਗਾ।
ਅੱਛਾ, ਕਹਿੰਦੇ ਨਸ਼ਾ ਬਰਾਮਦ ਹੋਇਆ ਵਾ।
ਉਹ ਤੇ ਹੁਣ ਪੁਲਿਸ ਕਈ ਤਰ੍ਹਾਂ ਦੀਆਂ ਕਹਾਣੀਆਂ ਬਣਾ ਰਹੀ ਆ।
ਚਲੋ, ਹਾਲੇ ਤੱਕ ਤੁਹਾਡੀ ਗੱਲ ਨਹੀਂ ਹੋਈ, ਪਰ ਕਿਵੇਂ ਵੇਖਦੇ ਹੋ ਪਏ ਸਾਰੇ ਮਾਮਲੇ ਦੀ ਜਿੱਦਾਂ ਬਣਤਰ ਬਣੀ ਹੈ?
ਇਹ ਤੇ ਤੁਹਾਨੂੰ ਲੱਗਦਾ ਹੀ ਹੈ ਕਿ ਭਾਈ amritpal ਸਿੰਘ ਦੇ ਕਿਰਦਾਰ ਨੂੰ ਕਰਨ ਵਾਸਤੇ ਸਰਕਾਰ ਕਿੱਥੋਂ ਤੱਕ ਜਾ ਸਕਦੀ ਹੈ। ਅਸੀਂ ਆਪ ਬੜੇ ਹੈਰਾਨ ਹਾਂ ਵੀ ਇੱਧਰ ਕਿੱਥੋਂ ਤੱਕ ਆਉਣਾ। ਅਸੀਂ ਤੇ ਕਦੀ ਸੋਚਿਆ ਨਹੀਂ ਇੱਧਰ, ਨਾ ਕੋਈ ਸਾਡੀ ਰਿਸ਼ਤੇਦਾਰੀ, ਨਾ ਕੋਈ ਗੱਲਬਾਤ, ਕਿੱਧਰ ਆਉਣਾ। ਤੇ ਨਸ਼ਾ ਤੇ ਬੜਾ ਬਹੁਤ।
ਠੀਕ।
ਤੁਹਾਨੂੰ ਜਾਣਕਾਰੀ ਮਿਲਦੀ ਹੈ ਕਿ ਇੱਕ ਗੱਡੀ, ਉਹ ਦੋ ਲੋਕ ਉਹਦੇ ਵਿੱਚ ਸਵਾਰ ਨੇ, ਉਹ ਸ਼ੱਕੀ ਹਾਲਤ ਦੇ ਵਿੱਚ ਜਾ ਰਹੇ ਨੇ ਜਾਂ ਕਿਤੇ ਮੌਜੂਦ ਨੇ, ਐਗਜ਼ੈਕਟ ਤੁਹਾਨੂੰ ਕਿਵੇਂ ਪਤਾ ਲੱਗਦਾ ਹੈ ਔਰ ਕਿਵੇਂ ਇਹ ਗ੍ਰਿਫਤਾਰੀ ਕਰਨ ਦੇ ਲਈ ਤੁਸੀਂ ਪਹੁੰਚਦੇ ਹੋ? ਥੋੜਾ ਕਲੀਅਰ ਲੋਕਾਂ ਤੱਕ ਜਾਣਕਾਰੀ ਦੇਣ ਦੇ ਲਈ ਸਪਸ਼ਟ ਕਰਿਓ।
ਉਹ ਇਹਦਾ ਹੋ ਗਈ ਸਾਰਾ ਕੁਛ, ਇਹਦਾ ਹੋ ਗਿਆ ਸਾਰਾ ਕੁਝ ਬਰੀਫ ਕਰਤਾ ਉਹਨੇ।
ਅਸੀਂ ਰੂਟੀਨ ਦੀ ਜੋ ਗਸ਼ਤ ਕਰਦੇ ਹਾਂ, ਡੇਲੀ ਕਰਦੇ ਹਾਂ। ਜੋ ਵੀ ਕੋਈ ਹਾਈਵੇ ਤੇ ਕੋਈ ਸ਼ੱਕੀ ਹਾਲਤ ਗੱਡੀ ਲਾ ਕੇ ਖੜਾ ਹੁੰਦਾ, ਅਸੀਂ ਉਹਨੂੰ ਚੈਕਿੰਗ ਕਰਦੇ ਹਾਂ।
ਅੱਛਾ, ਤੁਸੀਂ ਕਿੱਥੇ ਇਹ ਲੋਕ ਮੌਜੂਦ ਸੀ ਔਰ ਗੱਡੀ ਸ਼ੱਕੀ ਹਾਲਤ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਕਿਸ ਤਰ੍ਹਾਂ ਦੀ ਹਾਲਤ ਸੀ, ਕਿਸ ਕਰਕੇ ਤੁਹਾਨੂੰ ਉਸ ਗੱਡੀ ਦੀ ਤਲਾਸ਼ੀ ਜਿਹੜੀ ਹੈ ਲੈਣਾ ਤੁਹਾਨੂੰ ਲੱਗਿਆ ਕਿ ਹਾਂ, ਇਸ ਗੱਡੀ ਦੀ ਤਲਾਸ਼ੀ ਹੋਣੀ ਚਾਹੀਦੀ ਹੈ?
ਗੱਡੀ ਨੂੰ ਚਾਰੇ ਚੁਫੇਰੇ ਤੋਂ ਮੈਂ ਪਹਿਲਾਂ ਦੱਸ ਚੁੱਕਾ ਕਿ ਕਾਲੇ ਸ਼ੀਸ਼ੇ ਲੱਗੇ ਹੋਏ ਸੀ, ਕਾਲੀਆਂ ਜਾਲੀਆਂ ਅੰਦਰੋਂ ਕਵਰ ਕੀਤਾ ਹੋਇਆ ਸੀ, ਤੋਂ ਆਪਣੇ ਆਪ ਵਿੱਚ ਹੀ ਸ਼ੱਕ ਜ਼ਾਹਰ ਹੁੰਦਾ ਹੈ। ਤੁਸੀਂ ਵੀ ਇਸ ਬਾਰੇ ਜਾਣੂ ਹੀ ਹੋ।
ਅੱਛਾ, ਜਦੋਂ ਤੁਸੀਂ ਗੱਡੀ ਜਾ ਕੇ ਚੈਕਿੰਗ ਕਰਨੀ ਸ਼ੁਰੂ ਕਰਦੇ ਹੋ ਤਾਂ ਅੰਦਰ ਕੀ ਸਥਿਤੀ ਸੀ ਔਰ ਕਿੰਨੇ ਲੋਕ ਅੰਦਰ ਮੌਜੂਦ ਸੀ ਔਰ ਫਿਰ ਉੱਥੇ ਤਲਾਸ਼ੀ ਦੌਰਾਨ ਤੁਹਾਨੂੰ ਕੀ ਕੀ ਕੁਝ ਰਿਕਵਰ ਹੋਇਆ?
ਦੋ ਵਿਅਕਤੀ ਸੀ ਉੱਥੇ। ਦੋ ਮੈਂ ਪਹਿਲਾਂ ਦੱਸ ਹੀ ਦਿੱਤਾ।
ਹੁਲੀਆ ਦੋਨਾਂ ਦਾ? ਜੀ।
ਹਾਂਜੀ।
ਉਹਨਾਂ ਦੀ ਜਦੋਂ ਤੁਸੀਂ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਆਪਣੀ ਪਹਿਚਾਣ ਕੀ ਦੱਸੀ? ਅੰਮ੍ਰਿਤਪਾਲ ਸਿੰਘ ਦਾ ਜਿਹੜਾ ਭਰਾ harpreet singh, ਉਹ ਸਰਦਾਰ, ਦੂਜਾ ਵਿਅਕਤੀ ਜਿਹੜਾ ਹੈਗਾ ਉਸ ਦਾ ਹੁਲੀਆ ਕਿਸ ਤਰ੍ਹਾਂ ਦਾ ਸੀ? ਜਦੋਂ ਪੁੱਛਗਿੱਛ ਦੇ ਦੌਰਾਨ ਫਿਰ ਉਹਨਾਂ ਨੇ ਤੁਹਾਨੂੰ ਕੀ ਜਾਣਕਾਰੀ ਦਿੱਤੀ?
ਹਾਂਜੀ। ਹੋਰ ਬੜਾ ਪ੍ਰੈਸ ਕਾਨਫਰੰਸ ਉਹ ਬੜਾ।
ਮੇਰਾ ਫੋਨ ਜ਼ਰੂਰੀ ਪਿਆ।